ਪਾਉਂਟਾ ਸਾਹਿਬ ਦੀ ਧਰਤੀ ਨੂੰ ਮੈਂ ਹਰ ਦਮ ਸੀਸ ਨਿਵਾਵਾਂ, ਜਿੱਥੇ ਆ ਕੇ ਪੂਰਨ ਹੋਵਣ ਮਨ ਦੀਆਂ ਕੁੱਲ ਇੱਛਾਵਾਂ। ਪਾਉਂਟਾ ਸਾਹਿਬ ਦੀ ਧਰਤੀ ਨੂੰ ਮੈਂ ਹਰ ਦਮ ਸੀਸ ਨਿਵਾਵਾਂ, ਜਿੱਥੇ ਆ ਕੇ ਪੂਰਨ ਹੋਵਣ ਮਨ ਦੀਆਂ ਕੁੱਲ ਇੱਛਾਵਾਂ। ਗੁਰੂ ਗੋਬਿੰਦ ਸਿੰਘ ਜਿਸ ਧਰਤੀ ਤੇ ਬਹੁਤਾ ਸਮਾਂ ਬਿਤਾਇਆ, ਹਰ ਪੂਰਨਮਾਸੀ ਨੂੰ ਇੱਥੇ ਕਵੀ ਦਰਬਾਰ ਕਰਵਾਇਆ। ਗੁਰੂ ਗੋਬਿੰਦ ਸਿੰਘ ਜਿਸ ਧਰਤੀ ਤੇ ਬਹੁਤਾ ਸਮਾਂ ਬਿਤਾਇਆ, ਹਰ ਪੂਰਨਮਾਸੀ ਨੂੰ ਇੱਥੇ ਕਵੀ ਦਰਬਾਰ ਕਰਵਾਇਆ। 52 ਕਵੀਆਂ ਨੇ ਇਸ ਥਾਂ ਤੇ ਲਿਖੀਆਂ ਕਈ ਕਵਿਤਾਵਾਂ, ਜਿੱਥੇ ਆ ਕੇ ਪੂਰਨ ਹੋਵਨ ਮਨ ਦੀਆਂ ਕੁੱਲ ਇੱਛਾਵਾਂ। ਪਾਉਂਟਾ ਸਾਹਿਬ ਦੀ ਧਰਤੀ ਨੂੰ ਮੈਂ ਹਰ ਦਮ ਸੀਸ ਨਿਵਾਵਾਂ, ਜਿੱਥੇ ਆ ਕੇ ਪੂਰਨ ਹੋਵਨ ਮਨ ਦੀਆਂ ਕੁੱਲ ਇੱਛਾਵਾਂ। ਕਵੀਆਂ ਨੂੰ ਕਈ ਮੋਹਰਾਂ ਦੇ ਕੇ ਕਲਗੀਧਰ ਮਾਣ ਵਧਾਇਆ, ਉਸ ਕਵੀ ਦੇ ਭਾਗ ਚਮਕ ਗਏ ਜੋ ਤੇਰੇ ਮਨ ਪਾਇਆ। ਕਵੀਆਂ ਨੂੰ ਕਈ ਮੋਹਰਾਂ ਦੇ ਕੇ ਕਲਗੀਧਰ ਮਾਣ ਵਧਾਇਆ, ਉਸ ਕਵੀ ਦੇ ਭਾਗ ਚਮਕ ਗਏ ਜੋ ਤੇਰੇ ਮਨ ਪਾਇਆ। ਇਸ ਧਰਤੀ ਤੇ ਰਹਿਮਤ ਵਰਗੀਆਂ ਰਹਿੰਦੀਆਂ ਹਰਦਮ ਛਾਵਾਂ, ਜਿੱਥੇ ਆ ਕੇ ਪੂਰਨ ਹੋਵਨ ਮਨ ਦੀਆਂ ਕੁੱਲ ਇੱਛਾਵਾਂ। ਪਾਉਂਟਾ ਸਾਹਿਬ ਦੀ ਧਰਤੀ ਨੂੰ ਮੈਂ ਹਰ ਦਮ ਸੀਸ ਨਿਵਾਵਾਂ। ਜਿੱਥੇ ਆ ਕੇ ਪੂਰਨ ਹੋਵਨ ਮਨ ਦੀਆਂ ਕੁੱਲ ਇੱਛਾਵਾਂ। ਅੱਠੇ ਪਹਿਰ ਹੀ ਬਿਨਾਂ ਸ਼ੋਰ ਦੇ ਜਮਨਾ ਇੱਥੇ ਵਗੇ। ਕਲਗੀਧਰ ਸਤਿਗੁਰ ਜੀ ਦੀ ਗੱਲ ਇਸ ਨੂੰ ਚੰਗੀ ਲੱਗੇ। ਸਿਦਕ ਨਾਲ ਇਸ਼ਨਾਨ ਕਰੇ ਜੋ, ਸਿਦਕ ਨਾਲ ਇਸ਼ਨਾਨ ਕਰੇ ਜੋ, ਉਹਦੀਆਂ ਦੂਰ ਬਲਾਵਾਂ। ਜਿੱਥੇ ਆ ਕੇ ਪੂਰਨ ਹੋਵਨ ਮਨ ਦੀਆਂ ਕੁੱਲ ਇੱਛਾਵਾਂ। ਬਾਈ ਧਾਰ ਦੇ ਰਾਜਿਆਂ ਦੇ ਨਾਲ ਕੀਤੀ ਖੂਬ ਲੜਾਈ, ਕਈ ਮੈਦਾਨ ਨੂੰ ਛੱਡ ਕੇ ਭੱਜੇ ਜਦ ਕਿਰਪਾਨ ਘੁਮਾਈ। ਮੁਗਲ ਹਕੂਮਤ ਤੇ ਵੀ ਭਾਰੂ ਪਿਆ ਤੇਰਾ ਪਰਛਾਵਾਂ। ਜਿੱਥੇ ਆ ਕੇ ਪੂਰਨ ਹੋਵਨ ਮਨ ਦੀਆਂ ਕੁੱਲ ਇੱਛਾਵਾਂ। ਸਤਿਗੁਰ ਜੀ ਇਹ ਜੰਗ ਜਿੱਤ ਕੇ ਫੇਰ ਅਨੰਦਪੁਰ ਆਏ, ਜੱਗ ਤੋਂ ਵੱਖਰਾ ਪੰਥ ਸਜਾ ਕੇ ਦੁਸ਼ਮਣ ਮਾਰੇ ਮੁਕਾਏ। ਸਿੱਖਾਂ ਪਿੱਛੇ ਸਿੰਘ ਲਗਾ ਕੇ ਦੀਪਕ ਸ਼ੇਰ ਬਣਾਵਾਂ। ਜਿੱਥੇ ਆ ਕੇ ਪੂਰਨ ਹੋਵਨ ਮਨ ਦੀਆਂ ਕੁੱਲ ਇੱਛਾਵਾਂ। ਪਾਉਂਟਾ ਸਾਹਿਬ ਦੀ ਧਰਤੀ ਨੂੰ ਮੈਂ ਹਰ ਦਮ ਸੀਸ ਨਿਵਾਵਾਂ। ਜਿੱਥੇ ਆ ਕੇ ਪੂਰਨ ਹੋਵਨ ਮਨ ਦੀਆਂ ਕੁੱਲ ਇੱਛਾਵਾਂ। ਜਿੱਥੇ ਆ ਕੇ ਪੂਰਨ ਹੋਵਨ ਮਨ ਦੀਆਂ ਕੁੱਲ ਇੱਛਾਵਾਂ।